ਬੋਲਿਆ ਤਾਂ ਮੇਰੇ ਤੋਂ ਜਾਣਾ ਨਹੀਂ, ਹਟ ਲੈ। ਬੋਲ ਤੂੰ ਆਪੇ ਲੈ ਕਿ ਤੂੰ ਬੋਲੇਗਾ ਬਈ?
ਮੈਂ ਵੀ ਕੈਮਰੇ ਵਾਲਾ ਭਰਾਵਾ।
ਸਟਾਰਟ ਜੀ।
ਕਿਵੇਂ ਹੋ ਸਾਰੇ? ਤੇ ਅੱਜ ਆਪਾਂ ਅੰਮ੍ਰਿਤਸਰ ਮੱਥਾ ਟੇਕਣ ਚੱਲੇ ਸੀ ਤੇ ਆਪਾਂ ਆਏ ਆ।
Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫੇਰ ਹਾਜ਼ਰ ਹੋਏ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਅਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਜਿਨ੍ਹਾਂ ਨੇ ਮੇਰੇ ਇੰਸਟਾਗ੍ਰਾਮ ਪੇਜ ਨੂੰ ਫੋਲੋ ਨਹੀਂ ਕੀਤਾ, ਉਹ ਜਾ ਕੇ ਮੇਰੇ ਇੰਸਟਾਗ੍ਰਾਮ ਪੇਜ ਨੂੰ ਵੀ ਜ਼ਰੂਰ ਫੋਲੋ ਕਰੋ ਜੀ। ਤੇ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਬੋਲਿਆ ਤਾਂ ਮੇਰੇ ਤੋਂ ਜਾਣਾ ਨਹੀਂ, ਹਟ ਲੈ। ਬੋਲ ਤੂੰ ਆਪੇ ਲੈ ਕਿ ਤੂੰ ਬੋਲੇਗਾ ਬਈ?
ਮੈਂ ਵੀ ਕੈਮਰੇ ਵਾਲਾ ਭਰਾਵਾ।
ਸਟਾਰਟ ਜੀ।
ਲਓ ਜੀ, ਕਾਲੋ ਨੂੰ ਤਾਂ ਮਿਲ ਗਿਆ ਦਾਜ ਵਿੱਚ ਮੋਟਰਸਾਈਕਲ। ਕਾਲੋ ਦੇ ਘਰ ਵਾਲੇ ਦੀ ਹੋ ਗਈ ਬੱਲੇ ਬੱਲੇ।
ਬੱਲੇ ਬੱਲੇ ਤੇ ਸ਼ਾਵਾ ਸ਼ਾਵਾ, ਬੱਲੇ ਬੱਲੇ ਤੇ ਸ਼ਾਵਾ ਸ਼ਾਵਾ।
ਕਾਲੋ ਦੇ ਘਰ ਵਾਲੇ ਦੇ ਨਾਲ ਨਾਲ ਕਾਲੋ ਦੇ ਜੀਜੇ ਦੀ ਵੀ ਬੱਲੇ ਬੱਲੇ ਹੋ ਗਈ। ਕਾਲੋ ਦੇ ਨਾਲ ਨਾਲ ਕਾਲੋ ਦੀ ਭੈਣ ਨੂੰ ਵੀ ਦਾਜ ਵਿੱਚ ਮੋਟਰਸਾਈਕਲ ਮਿਲ ਗਿਆ। ਖੈਰ, ਲੇਟ ਮਿਲਿਆ ਪਰ ਮਿਲ ਗਿਆ, ਉਹਦੀ ਜੀਜੇ ਦੀ ਲੋਟਰੀ ਲੱਗ ਗਈ।
बात तो सही है।
ਮਿੱਤਰੋ, ਹੁਣ ਆਪਾਂ ਲੈ ਲਿਆ ਮੋਟਰਸਾਈਕਲ ਹਨਾ, ਪਹਿਲਾਂ ਲੈਤਾ ਨਹੀਂ ਸੀ, ਮੈਂ ਤਾਂ ਨਹੀਂ ਬਲੌਗ ਬਣਾਇਆ। ਤੇ ਹੁਣ ਆਪਾਂ ਤੁਹਾਨੂੰ ਪਤਾ ਹੀ ਫੋਟੋ ਵਗੈਰਾ ਕਰ ਲਏ ਹਨਾ। ਤੇ ਡੈਡੀ ਵਰਗੇ ਸੈੱਟ ਆ ਪੂਰੇ ਹਨਾ ਡੈਡੀ? ਓਕੇ ਆ ਜਮਾ। ਡੈਡੀ ਕਹਿੰਦਾ ਕੱਲ ਗੱਲ ਕਰਾਂਗੇ, ਇੱਕ ਅੱਜ ਠੇਕੇ ਟੁੱਕੇ ਆ ਡੈਡੀ ਕਹਿੰਦਾ। 31 ਮਾਰਚ ਆ ਕਹਿੰਦੇ।
ਕਾਲੋ ਦੇ ਨਾਲ ਨਾਲ ਅੱਜ ਤਾਂ ਕਾਲੋ ਦੇ ਜਿਹੜੇ ਡੈਡੀ ਦੀ ਵੀ ਬੱਲੇ ਬੱਲੇ ਹੋਈ ਵੀ। 31 ਮਾਰਚ ਕਰਕੇ ਸ਼ਰਾਬ ਸਸਤੀ ਆ ਤੇ ਉਹ ਹਵਾ 'ਚ ਹੀ ਉੱਡਿਆ ਫਿਰਦਾ ਵਿਚਾਰਾ। ਉੱਤੋਂ ਪੰਪ ਉਹ ਦੇਈ ਜਾਂਦਾ ਕਾਲੋ ਦੇ ਘਰ ਵਾਲਾ, ਉਹ ਹੋਰ ਹਵਾ 'ਚ ਉੱਡਦਾ ਜਾਂਦਾ।
ਪਰ ਹੁਣ ਚੱਲਿਆ ਰਾਈਡ ਲੈਣ, ਕਹਿੰਦੇ ਫਸਟ ਮੋਟਰਸਾਈਕਲ ਦੀ ਨਵੇਂ ਦੀ ਜਮਾ। ਓਕੇ।
ਦਾਜ ਵਿੱਚ ਮਿਲੇ ਮੋਟਰਸਾਈਕਲ ਤੇ ਫਸਟ ਰਾਈਡ ਦੀ ਖੁਸ਼ੀ ਨਹੀਂ ਤੁਹਾਨੂੰ, ਤੁਸੀਂ ਚੱਲੇ ਲੋਕਾਂ ਨੂੰ ਦਿਖਾਉਣ ਵੀ ਹਾਂ ਸਾਨੂੰ ਦਾਜ ਵਿੱਚ ਮੋਟਰਸਾਈਕਲ ਮਿਲਿਆ, ਉਹ ਵੀ ਇੱਕ ਜਣੇ ਨੂੰ ਨਹੀਂ, ਦੋਨਾਂ ਭਰਾਵਾਂ ਨੂੰ ਮਿਲਿਆ। Like a buy one get one free offer ਹੋ ਗਈ ਤੁਹਾਡੇ ਵਾਸਤੇ।
ਚੋਬਰ ਕਹਿੰਦੇ ਪਾਤਾ ਗੇਅਰ ਕਹਿੰਦੇ। ਅਜੇ ਕਹਿੰਦੇ ਪੰਜਵਾਂ ਦਾ ਗੇਅਰ ਪਾਇਆ ਨਹੀਂ ਚੋਬਰ ਗਿਆ ਵੀ ਮਿੱਤਰੋ, ਚੱਕੋ ਬਈ।
ਦੇਖ ਲੈ ਭਰਾਵਾ ਧਿਆਨ ਨਾਲ, ਅੱਜ ਹੀ ਨਵਾਂ ਕਢਵਾਇਆ ਤੁਸੀਂ। ਚੋਬਰ ਅੱਜ ਟੈਟ ਆ ਪੂਰਾ ਸ਼ਰਾਬ ਨਾਲ। ਆਏਂ ਨਾ ਵੀ ਕਿਤੇ ਪੰਜਵੇਂ ਦੀ ਥਾਂ ਤੇ ਸਿੱਧਾ 10ਵਾਂ ਹੀ ਗੇਅਰ ਪਾ ਦੇ, ਬਾਅਦ ਚੋਂ ਬੈਠੇ ਤਾਂਹ ਠਾਂਹ ਝਾਕੋਗੇ।
ਆਪਾਂ ਲੈਣ ਲੱਗੇ ਮਠਿਆਈ, ਹੁਣ ਆਪਾਂ ਚੱਲਣਾ ਸੋਨੂ ਵਰਗਾ ਕੋਲ, ਠੀਕ ਹੈ? ਤੇ ਆਪਾਂ ਕਰਾ ਲਿਆ ਮਿਕਸ ਡੱਬਾ ਕਰਾ ਲਿਆ ਬਾਈ। ਓਕੇ। ਚੱਕੋ ਮਿੱਤਰੋ, ਕੁਆਲਿਟੀ ਚੈੱਕ ਕਰੋ।
ਮਿਕਸ ਡੱਬਾ ਕਰਾ ਲਿਆ ਨਵੇਂ ਮੋਟਰਸਾਈਕਲ ਦੀ ਖੁਸ਼ੀ 'ਚ। ਚੱਲ ਵਧੀਆ ਹੋ ਗਿਆ, ਸਾਰਿਆਂ ਦਾ ਮੂੰਹ ਮਿੱਠਾ ਹੋ ਜਾਊਗਾ। ਪਰ ਘਰੇ ਜਾਣ ਸਾਰ ਪਹਿਲਾਂ ਨਾ ਜਿਹੜਾ ਮਿਠਾਈ ਵਾਲਾ ਡੱਬਾ ਲੁਕੋ ਲਈ ਤੇ ਜਿਹੜਾ ਸ਼ਗਨ ਵਿਹਾਰ ਕਰਨਾ ਉਹ ਕਰ ਲਿਓ, ਕਿਉਂਕਿ ਜੇ ਉਹਦੇ ਹੱਥ ਮਠਿਆਈ ਵਾਲਾ ਡੱਬਾ ਲੱਗ ਗਿਆ ਨਾ ਕਾਲੋ ਦੇ, ਜਿਵੇਂ ਉੱਦਣ ਕਾਲੋ ਪੇਸਟੀ 'ਤੇ ਡਿੱਗੀ ਸੀ ਨਾ, ਹਲਕੀ ਕੁੱਤੀ ਵਾਂਗੂ ਪਈ ਸੀ ਪੇਸਟੀ ਨੂੰ, ਉਵੇਂ ਅੱਜ ਡੱਬੇ ਨੂੰ ਪੈ ਜੂਗੀ। ਮੇਰਾ ਵੀਰ ਨਾ ਉਹ ਤੋਂ ਥੋੜ੍ਹਾ ਬਚਾ ਕੇ ਰੱਖੀਂ।
ਹੁਣ ਤੂੰ ਕੀ ਲੈਣਾ ਮਿੱਤਰਾ?
ਮੈਂ ਤਾਂ ਕੁਛ ਨਹੀਂ ਲੈਣਾ।
ਚੱਕੋ ਵੀ ਕਰਤੀ ਬਾਈ ਨੇ। ਕਰਤਾ ਆਪਾਂ ਬਾਈ ਨੂੰ। ਠੀਕ ਹੈ ਬਾਈ, ਖੁਸ਼ ਆ?
ਆ ਤੇਰੀ ਕੀ ਆ ਕੱਲ ਨੂੰ।
ਅਸੀਂ ਵੀ ਖੁਸ਼ ਆ। ਅਸੀਂ ਵੀ ਖੁਸ਼ ਆ ਅੱਜ।
ਤੈਨੂੰ ਦੱਸ ਦਿੰਦਾ ਮੈਂ।
ਅਸੀਂ ਵੀ ਖੁਸ਼ ਹੀ ਆ ਬਾਈ ਅੱਜ।
ਇੰਸਟਾਗ੍ਰਾਮ ਤੇ ਫੇਮਸ ਹੋਇਆ ਬੰਦਾ ਇਹ।
ਉਹ ਤਾਂ ਆਪੇ ਹੀ ਖੁਸ਼ ਆ ਕਿਉਂਕਿ ਉਹ ਮਿਹਨਤ ਕਰਕੇ ਖਾਂਦਾ, ਤੁਹਾਡੇ ਵਾਂਗੂ ਜਨਾਨੀ ਦਿਖਾ ਕੇ ਜਨਾਨੀ ਦੇ ਸਿਰੋਂ ਨਹੀਂ ਖਾਂਦਾ, ਠੀਕ ਆ? ਤੇ ਨਾਲੇ ਉਹਨੂੰ ਖੁਸ਼ ਹੋਣ ਨੂੰ ਤੁਸੀਂ ਕਿਹੜਾ ਨਵੇਂ ਮੋਟਰਸਾਈਕਲ ਦੀ ਖੁਸ਼ੀ ਵਿੱਚ ਆਪਦੇ ਡੱਬੇ ਵਿੱਚ ਇੱਕ ਪੀਸ ਕੱਢ ਕੇ ਉਹਦੇ ਮੂੰਹ 'ਚ ਪਾ ਤਾ। ਪੈਸਿਆਂ ਦਾ ਲਿਆ ਤੁਸੀਂ, ਉਹਨੇ ਅਗਲੇ ਨੇ ਪੈਸੇ ਲੈਣੇ ਸੀਗੇ, ਪੈਸੇ ਲੈ ਲਏ ਤੇ ਅਗਲਾ ਖੁਸ਼ ਆ ਆਪਦੀ ਮਿਹਨਤ ਕਰਕੇ।
ये बड़ी अच्छी बात कही आप।
ਮਿੱਤਰੋ, ਹੁਣ ਆਪਾਂ ਆ ਗਏ। ਵਧਾਈਆਂ ਭਾਬੀ ਤੈਨੂੰ। ਠੀਕ ਹੈ ਨਾ, ਤੁਹਾਡੇ ਮੋਟਰਸਾਈਕਲ ਹੈਗਾ।
ਤੁਹਾਡੇ ਕੋਲ ਵੀ ਆ ਗਿਆ, ਸਾਡੇ ਕੋਲ ਵੀ ਆ ਗਿਆ।
ਹੋਰ ਮੰਮੀ, ਵਧਾਈਆਂ ਤੈਨੂੰ। ਓਏ, ਗੋਭੀ ਪਈ ਹੈ। ਡੈਡੀ, ਵਧਾਈਆਂ ਤੈਨੂੰ।
ਸਵਾ ਵਧਾਈਆਂ ਪੁੱਤ, ਗਰੀਬ ਬੰਦੇ ਆ ਪੁੱਤ ਆਪਾਂ, ਗਰੀਬ। ਹਾਂ ਪੁੱਤ, ਗਰੀਬ ਆ ਪੁੱਤ।
ਦਾਜ ਵਿੱਚ ਮਿਲੇ ਮੋਟਰਸਾਈਕਲ ਦੀ ਖੁਸ਼ੀ ਇੰਨੀ ਕੁ ਜ਼ਿਆਦਾ ਨਾ ਵੀ ਮੰਜੇ ਉੱਤੇ ਸੁੱਤਾ ਪਿਆ ਨਿੱਕਾ ਜਵਾਕ ਵੀ ਨਹੀਂ ਦਿਖਿਆ ਉਹਨੂੰ ਜਾ ਕੇ ਮਿੱਧਤਾ ਵਧਾਈ ਦੇਣ ਦੇ ਚੱਕਰ 'ਚ। ਨਾਲੇ ਅੱਗੇ ਇਕੱਲਾ ਕਾਲੋ ਖੇਡਦੀ ਹੁੰਦੀ ਸੀ ਗਰੀਬੀ ਕਾਰਡ, ਹੁਣ ਤਾਂ ਉਹਦਾ ਪਿਓ ਵੀ ਖੇਡਣ ਲੱਗ ਗਿਆ ਗਰੀਬੀ ਕਾਰਡ ਵੀ ਅਸੀਂ ਤਾਂ ਗਰੀਬ ਹੈਗੇ। ਇੰਨਾ ਪੈਸਾ ਬਣਦਾ ਤੁਹਾਨੂੰ YouTube 'ਤੇ, ਤੇ ਹਜੇ ਵੀ ਤੁਸੀਂ ਗਰੀਬ ਆ, ਫਿਰ ਤੁਸੀਂ ਨਹੀਂ ਕਦੇ ਰੱਜ ਸਕਦੇ।
कौन है ये लोग? कहां से आते हैं ये?
ਸਾਰੇ ਤੇ ਅੱਜ ਆਪਾਂ ਅੰਮ੍ਰਿਤਸਰ ਮੱਥਾ ਟੇਕਣ ਚੱਲੇ ਸੀ ਤੇ ਆਪਾਂ ਆਏ ਆ।
ਸੁੱਡਲਾ, ਅੰਮ੍ਰਿਤਸਰ ਨਹੀਂ ਹੁੰਦਾ, ਅੰਮ੍ਰਿਤਸਰ ਸਾਹਿਬ ਹੁੰਦਾ। ਤਮੀਜ਼ ਨਾਲ ਬੋਲਣ ਦਾ ਵੱਲ ਸਿੱਖ ਲੈ ਵੀ ਕਿਵੇਂ ਬੋਲੀਦਾ ਹੁੰਦਾ ਗੁਰੂਆਂ ਪੀਰਾਂ ਦੀ ਧਰਤੀ ਨੂੰ। ਵੀ ਅਸੀਂ ਚੱਲੇ ਆ ਅੰਮ੍ਰਿਤਸਰ ਸਾਹਿਬ, ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕਣ। ਚੱਜ ਨਾਲ ਬੋਲੀਦਾ ਹੁੰਦਾ, ਜੇ ਨਹੀਂ ਬੋਲਣਾ ਆਉਂਦਾ ਤੂੰ ਸਿੱਧਾ ਕਹਿ ਦੇ ਵੀ ਅਸੀਂ ਦਰਬਾਰ ਸਾਹਿਬ ਮੱਥਾ ਟੇਕਣ ਚੱਲੇ ਹਾਂ।
ਲੈ ਵੀ ਮਿੱਤਰੋ, ਟ੍ਰੈਫਿਕ ਬੜਾ ਹੈ।
ਹੁਣ ਕਿੱਧਰ ਜਾਣਾ ਵਾ?
ਇਹ ਜੇ ਮੈਂ ਗੱਡੀ ਚਲਾਵਾਂ ਤੇ ਫੇਰ ਤਾਂ ਲੈ ਜਾਵਾਂਗਾ ਛੇਤੀ, ਹੈ ਨਾ?
ਇਹ ਤਾਂ ਪਹੁੰਚ ਗਿਆ ਆਪਾਂ ਸਿੱਧਾ ਵੱਡੇ ਦਰਬਾਰ।
ਸਿੱਧਾ।
ਆਹੋ, ਫੀਲਿੰਗਾਂ ਤਾਂ ਐਂ ਚੱਕੀ ਜਾਂਦਾ ਜਿਵੇਂ ਤੈਨੂੰ ਦੇਖ ਕੇ ਹੀ ਟ੍ਰੈਫਿਕ ਹੋਇਆ ਹੁੰਦਾ, ਬਹੁਤ VIP ਬੰਦਾ ਨਾ ਤੂੰ।
ਇਹ ਯਾਰ ਇੰਨਾ ਟ੍ਰੈਫਿਕ ਕਿਉਂ ਹੁੰਦਾ ਹੈ? ਇਹ
ਇਹ ਨਾ।
ਐਂ ਕਰ, ਜੇ ਬਾਹਲੇ ਤੈਨੂੰ ਨਫ਼ਰਤ ਨਾ ਟ੍ਰੈਫਿਕ ਤੋਂ, ਤਾਂ ਗੱਡੀ ਹਵਾ ਦੇ ਵਿੱਚ ਦੀ ਉਡਾ ਕੇ ਲੈ ਜਾ, ਬਾਹਲਾ ਕਾਹਲਾ ਤੂੰ, ਕਿਉਂਕਿ ਤੂੰ ਕਿਹੜਾ ਦਰਸ਼ਨ ਕਰਨ ਚੱਲਿਆ, ਤੂੰ ਤਾਂ ਵਲੌਗ ਬਣਾਉਣ ਚੱਲਿਆ। ਜਿਹੜੀਆਂ ਸੰਗਤਾਂ ਨੇ ਦਰਸ਼ਨ ਕਰਨੇ ਹੁੰਦੇ ਨਾ, ਉਹ ਘੰਟਾ ਘੰਟਾ ਵੇਟ ਕਰ ਲੈਂਦੇ ਟ੍ਰੈਫਿਕ ਵਿੱਚ, ਤੁਹਾਡੇ ਵਾਂਗੂ ਨਹੀਂ।
ਇੰਨਾ ਨਹੀਂ ਪਤਾ।
ਅੱਛਾ, ਉਹ ਗੀਜ਼ਰ ਹੈ। ਗਰਮ ਪਾਣੀ 150 ਸਾਲ ਚੱਲੇਗਾ।
ਇਹਨਾਂ ਨੂੰ ਤਾਂ ਆਹੀ ਕਹਿ ਸਕਦੇ ਹਾਂ ਵੀ ਜੇ ਸ਼ਕਲ ਨਹੀਂ ਚੱਜ ਦੀ, ਗੱਲ ਤਾਂ ਚੱਜ ਦੀ ਕਰ ਲਿਆ ਕਰੋ।
ਅੰਕਲ, ਦਰਬਾਰ ਸਾਹਿਬ ਜਾਣਾ। ਕਿਹੜੀ ਸਾਈਡ ਆ ਵਾਲੀ?
ਵਾਪਸੀ ਜਾਣਾ।
ਦੋ ਗੇਟ ਛੱਡ ਕੇ ਤੀਸਰਾ ਗੇਟ ਉਹ ਵਾਲਾ ਹੈ। ਉਹ ਉੱਤੇ ਤਾਂ ਨੀ ਲਿਖਿਆ ਹੋਵੇ। ਵੇਖੀ, ਵੇਖੀ।
ਕਿੱਥੇ ਲਿਖਿਆ?
ਰੁਕ ਜਾ, ਇਹ ਲਿਖਿਆ ਤਾਂ ਕੋਈ ਨਹੀਂ, ਉਦਾਂ ਮੈਂ ਸਲਾਹ ਦਿੰਦਾ ਪਿਆ ਗਾ ਵੀ ਧਿਆਨ ਰੱਖੀਂ।
ਜੇ ਤੈਨੂੰ ਪਤਾ ਹੀ ਸੀ ਰਸਤੇ ਦਾ ਵੀ ਕਿੱਧਰ ਦੀ ਜਾਣਾ, ਤੇ ਤੂੰ ਅੰਕਲ ਨੂੰ ਕਾਹਤੋਂ ਪੁੱਛਿਆ? ਜੇ ਨਹੀਂ ਪਤਾ ਸੀ ਤਾਂ ਚੁੱਪ ਕਰਕੇ ਬਹਿ, ਜਿਵੇਂ ਅੰਕਲ ਨੇ ਦੱਸਤਾ ਸੀ ਉਵੇਂ ਜਾ ਵੜਾ। ਅੱਗੇ ਦੂਜਿਆਂ ਨੂੰ ਆਰਡਰ ਦੇਈ ਜਾਂਦਾ, ਐਂ ਕਰਕੇ ਆਹ ਧਿਆਨ ਰੱਖੋ, ਇੱਥੇ ਜਾ ਕੇ ਇੱਥੇ ਰਾਹ।
कितने तेजस्वी लोग हैं हमारे पास।
ਤੇ ਰੁਕ ਕੇ ਵੇਟ ਕਰੀ ਜਾਂਦੇ ਆ, ਆ ਰਹੇ ਆ। ਹਾਂਜੀ, ਬ੍ਰਦਰ ਉਹਨਾਂ ਦੀ ਵੇਟ ਕਰ ਰਹੇ ਸੀ ਤੇ ਹੁਣ ਪਹੁੰਚ ਰਹੇ ਆਪਣੇ ਕੋਲ। ਉਹ ਪਿੱਛੇ ਆ ਰਹੇ ਆ। ਉਹ ਬ੍ਰਦਰ ਹੋਣੀ ਪਿੱਛੇ, ਪਤਾ ਨਹੀਂ ਕੀ ਹੋ ਗਿਆ, ਵੇਟ ਕਰੀ ਜਾਂਦੇ ਆ।
ਦੱਸੀ ਤਾਂ ਐਂ ਜਾਂਦਾ ਜਿਵੇਂ ਕਿਸੇ ਵੱਡੇ ਸੈਲੀਬ੍ਰਿਟੀ ਨੇ ਸਟੇਜ 'ਤੇ ਆਉਣਾ ਹੁੰਦਾ ਤੇ ਇਹਨੂੰ ਅੱਗੇ welcome ਕਰਨ ਵਾਸਤੇ ਖੜ੍ਹਾਇਆ ਹੁੰਦਾ ਉਹ ਸੈਲੀਬ੍ਰਿਟੀ ਦਾ।
ਅਸੀਂ ਪਹੁੰਚ ਗਏ। ਅਸੀਂ ਅੱਜ ਵੇਟ ਬਹੁਤ ਟਾਈਮ ਕਰੀ ਆ, 2.5 ਘੰਟੇ ਹੋ ਗਏ।
ਹਾਂਜੀ, ਸਾਰਾ ਠੀਕ। ਇੰਨੀ ਵੇਟ, ਬੜੀ ਜ਼ਿਆਦਾ ਵੇਟ ਕਰਾਈ ਆ।
2.5 ਘੰਟੇ ਹੋ ਗਏ ਨੇ, 2.5 ਦੇ ਵੀ 3 ਹੋ ਗਏ ਨੇ।
ਅਗਲੇ ਦਿਨ ਪਹੁੰਚ ਗਏ। ਉਹ ਦੇਖੋ ਕਿੰਨਾ ਛੱਡਿਆ ਅਸੀਂ।
ਲਓ ਜੀ, ਇਹਨਾਂ ਡੰਗਰਾਂ ਦੇ ਵਿੱਚ ਦੋ ਡੰਗਰ ਹੋਰ, ਸੌਰੀ, ਆਈ ਮੀਨ ਕਾਲੋ ਅਤੇ ਉਹਦਾ ਘਰ ਵਾਲਾ ਐਡ ਹੋ ਚੁੱਕੇ ਹਨ।
ਜੀ, ਹੁਣ ਆਪਾਂ ਦਰਬਾਰ ਸਾਹਿਬ ਜਾ ਰਹੇ ਸੀ ਤੇ ਇਹ ਦੀਦੀ ਉਹਨਾਂ ਦੀ ਬਹੁਤ ਵੇਟ ਕਰੀ ਆ ਤੇ ਹੁਣ ਆਪਾਂ ਨੂੰ ਮਿਲੇ ਆ ਤੇ ਆਪਾਂ ਜਾ ਰਹੇ ਆ ਦਰਬਾਰ ਸਾਹਿਬ ਮੱਥਾ ਟੇਕਣ। ਤੇ
ਫਿਰ ਬਣਾਉਂਦੇ ਆ ਵੀਡੀਓ ਵਗੈਰਾ।
ਅੱਗੇ ਭੁੱਲ ਗਏ ਸੀ।
ਅੱਗੇ।
ਹੁਣ ਵੀ ਤਾਂ ਸੂਟ ਪਾਏ ਆ, ਜੇ ਪਹਿਲਾਂ ਘਰੋਂ ਹੀ ਸੂਟ ਪਾ ਕੇ ਆ ਜਾਂਦੇ ਤਾਂ ਤੁਹਾਨੂੰ ਮੌਤ ਤਾਂ ਨਹੀਂ ਪੈ ਜਾਣੀ ਸੀਗੀ।
ਚੇਤਾ ਭੁੱਲ ਗਏ।
ਭੁੱਲ ਗਏ।
ਹਾਂਜੀ, ਐਂਟਰ ਹੋ ਗਏ ਆਪਾਂ ਤੇ ਉਹ ਮੈਂ ਪਿੱਛੇ ਆ ਰਹੇ ਆ।
ਉਹ ਡੰਗਰੋ, ਸੁੱਡਲੋ, ਹੁਣ ਤਾਂ ਕੈਮਰੇ ਬੰਦ ਕਰ ਦਿਓ ਆਪਦੇ, ਪਹਿਲਾਂ ਜਾ ਕੇ ਦਰਸ਼ਨ ਕਰ ਲਓ ਗੁਰੂ ਸਾਹਿਬ ਦੇ, ਫੇਰ ਆਪਦਾ ਬਾਹਰ ਆ ਕੇ ਵਲੌਗ ਬਣਾ ਲਿਓ ਮਾਰਕੀਟ ਵਿੱਚ ਆ ਕੇ। ਵੀ ਤੁਹਾਨੂੰ ਇੰਨਾ ਵੀ ਦਿਮਾਗ ਦਮੂਗ ਨਹੀਂ ਕੰਮ ਕਰਦਾ ਵੀ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਤਾਂ ਕੈਮਰੇ ਬੰਦ ਕਰ ਦਈਏ? ਜਮਾਂ ਸ਼ਰਮ ਲੱਥੀ ਵੀ ਹੈ। ਇੱਕ ਨੇ ਤਾਂ ਕੀ ਖੋਲ੍ਹਣਾ, ਸਾਰਿਆਂ ਨੇ ਕੈਮਰੇ ਖੋਲ੍ਹੇ ਵੇ, ਸਾਰੇ ਵਲੌਗ ਬਣਾਉਣ ਲੱਗੇ ਵੇ ਆ ਅੱਡੋ ਅੱਡੀ ਆਪਦੇ ਫੋਨ 'ਤੇ। ਇਹ ਤਾਂ ਫੋਨ ਖੋਲ੍ਹ ਕੇ ਐਂ ਵਲੌਗ ਬਣਾਉਣ ਲੱਗੇ ਹੋਏ ਆ ਜਿਵੇਂ ਕਿਸੇ ਪਾਰਕ 'ਚ ਘੁੰਮਣ ਆਏ ਹੁੰਦੇ ਆ।
ਹਾਂਜੀ, ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਤੇ ਜਿਨ੍ਹਾਂ ਨੇ ਕਮੈਂਟ ਬਾਕਸ ਵਿੱਚ ਸੋਹਣੇ ਸੋਹਣੇ ਕਮੈਂਟ ਕੀਤੇ ਸੀ ਤੇ ਆਪਣੇ ਨਾਮ ਲਿਖੇ ਸੀ, ਉਹਨਾਂ ਦੇ ਨਾਮ ਆ ਸਰਵਨ ਸਿੰਘ ਚਾਹਲ, ਹਰਦੀਪ ਸੰਘੇੜਾ, ਲਵਲੀਨ ਗਰੇਵਾਲ, ਸਿੱਧੂ ਸਾਹਿਬ and Ruby. Thank you so much ਸੋਹਣੇ ਸੋਹਣੇ ਕਮੈਂਟ ਕਰਨ ਦੇ ਲਈ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਉਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਅਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਨਾਲ ਹੀ ਮੇਰੇ ਇੰਸਟਾਗ੍ਰਾਮ ਪੇਜ ਨੂੰ ਵੀ ਜ਼ਰੂਰ ਫੋਲੋ ਕਰਿਓ। Thank you.